ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤਿੰਨ ਧਾਗਿਆਂ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ। ਇੱਕ ਸਿਲਾਈ 'ਚ ਇਹ ਬਣਦਾ, ਇਹਦੀ ਦੋਨੋਂ ਮਤਲਬ ਦੋਨੋਂ ਸਾਈਡ 'ਚ ਇਹ ਬਣ ਕੇ ਆਉਂਦਾ ਹੈਗਾ। ਤਿੰਨ ਤਿੰਨ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ ਆ, ਚਾਰ ਧਾਗੇ ਆਪਾਂ ਵੱਧ ਰੱਖੇ ਹੋਏ ਆ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਧਾਗੇ ਨੂੰ ਆਪਾਂ ਇਸ ਤਰ੍ਹਾਂ ਹੀ ਸਿੱਧਾ ਹੀ ਬੁਣ ਲਾਂਗੇ। ਹੁਣ ਆਪਾਂ ਕੀ ਕਰਨਾ, ਇਹ ਤਿੰਨ ਧਾਗਿਆਂ ਤੇ ਡਿਜ਼ਾਈਨ ਬਣਦਾ, ਇਹ ਧਾਗੇ ਨੂੰ ਨਹੀਂ ਬੁਣਨਾ, ਇਹਦੇ ਇਸ ਤਰ੍ਹਾਂ ਵਿਚਕਾਰ ਦੀ ਸਿਲਾਈ ਕੱਢ ਕੇ ਇਸ ਤਰ੍ਹਾਂ ਬੁਣ ਲਾਂਗੇ। ਫਿਰ ਆਪਾਂ ਇਹ ਸਿਲਾਈ ਤੇ ਇੱਕ ਇਸ ਤਰ੍ਹਾਂ ਵਲ ਪਾ ਕੇ ਧਾਗਾ ਬੈਕ ਸਾਈਡ ਲੈ ਜਾਂਗੇ। ਹੁਣ ਆਪਾਂ ਇਹ ਤਿੰਨ ਧਾਗਿਆਂ ਨੂੰ ਤਿੰਨ ਦਾ ਇੱਕ ਕਰ ਦਾਂਗੇ ਇਸ ਤਰ੍ਹਾਂ। ਇਹ ਤਿੰਨ ਦੇ ਤਿੰਨ ਧਾਗੇ ਹੀ ਬਣ ਗਏ। ਹੁਣ ਫੇਰ ਉਸੇ ਤਰ੍ਹਾਂ ਦੁਬਾਰੇ ਇਹਦੇ ਧਾਗਾ ਨਹੀਂ ਬੁਣਨਾ, ਇਹਦੇ ਵਿਚਕਾਰ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇੱਕ ਧਾਗਾ ਲੈ ਕੇ ਆਉਣਾ, ਫਿਰ ਇੱਕ ਵਲ ਪਾ ਕੇ ਧਾਗਾ ਹੋ ਜਾਊਗਾ, ਫਿਰ ਆਪਾਂ ਤਿੰਨ ਦਾ ਇੱਕ ਕਰ ਦਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਗਾ, ਆਲ ਪ੍ਰੋਜੈਕਟ ਡਿਜ਼ਾਈਨ ਹੈ। ਤੇ ਫਿਰ ਉਸੇ ਤਰ੍ਹਾਂ ਤਿੰਨ ਧਾਗਿਆਂ ਦੇ ਇਸ ਤਰ੍ਹਾਂ ਵਿੱਚ ਦੀ ਇੱਕ ਧਾਗਾ ਕੱਢ ਕੇ ਸਿਲਾਈ ਉੱਪਰ ਦੀ ਧਾਗਾ ਘੁਮਾ ਕੇ ਬੈਕ ਲੈ ਜਾਂਗੇ, ਫਿਰ ਤਿੰਨ ਦਾ ਇੱਕ ਕਰ ਦਾਂਗੇ। ਇਸ ਤਰ੍ਹਾਂ ਇਹ ਤਿੰਨ ਧਾਗਿਆਂ ਤੋਂ ਧਾਗਾ ਇੱਕ, ਤਿੰਨ ਧਾਗੇ ਪੂਰੇ ਹੋ ਜਾਂਦੇ ਨੇ ਆਪਣੇ। ਇਸ ਤਰ੍ਹਾਂ ਆਪਾਂ ਨੂੰ ਤਿੰਨ ਤੋਂ ਇੱਕ ਕਰ ਦਾਂਗੇ। ਫਿਰ ਉਸੇ ਤਰ੍ਹਾਂ ਅਗਲੇ ਤਿੰਨ ਧਾਗੇ, ਇਹ ਧਾਗੇ ਦੇ ਇਸ ਤਰ੍ਹਾਂ ਦੀ ਸਿਲਾਈ ਕੱਢ ਕੇ ਪਹਿਲਾਂ ਇੱਕ ਧਾਗਾ ਕੱਢ ਲਾਂਗੇ, ਫਿਰ ਇਹਤੇ ਸਿਲਾਈ ਤੇ ਵਲ ਪਾ ਲਾਂਗੇ, ਫਿਰ ਇਹਨਾਂ ਤਿੰਨਾਂ ਨੂੰ ਇੱਕ ਕਰ ਦਾਂਗੇ। ਥੋੜ੍ਹਾ ਜਿਹਾ ਆਪਾਂ ਨੂੰ ਸਿਲਾਈ ਜਦੋਂ ਆਪਾਂ ਪਾਉਣੇ ਉਦੋਂ ਥੋੜ੍ਹੀ ਜਿਹੀ ਢਿੱਲੀ ਰੱਖੇ ਤਾਂ ਧਾਗੇ ਪਾਉਣ 'ਚ। ਇਸ ਤਰ੍ਹਾਂ ਇਹ ਆਪਾਂ ਤਿੰਨ ਦਾ ਇੱਕ ਕਰਾਂਗੇ। ਲਾਸਟ ਤੇ ਦੋ ਰਹਿ ਗਏ, ਇਹਨਾਂ ਨੂੰ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਆ ਗਏ ਇਹਦੀ ਬੈਕ ਸਾਈਡ, ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬਣਾ ਲਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਇਹ ਡਿਜ਼ਾਈਨ ਬਹੁਤ ਹੀ ਪਿਆਰਾ ਬਣ ਕੇ ਆਉਂਦਾ, ਆਪਾਂ ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਵੀਡੀਓ ਜ਼ਰੂਰ ਵੇਖਿਓ ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਆਪਾਂ ਉਲਟਾ ਉਲਟਾ ਕਰਕੇ ਬਣਾ ਲਾਂਗੇ। ਇਹ ਵੀ ਸਿਰਫ ਇੱਕ ਸਿਲਾਈ ਦੀ ਡਿਜ਼ਾਈਨ ਆ, ਇਹੀ ਸਿਲਾਈ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਊ। ਜਿਵੇਂ ਹੁਣ ਆਪਾਂ ਇਹ ਹੁਣ ਬਣਾਈ ਸੀ, ਉਸ ਤਰ੍ਹਾਂ ਹੀ ਦੁਬਾਰਾ ਬਣੀ ਜਾਊ। ਇਸ ਤਰ੍ਹਾਂ ਇਹ ਬਣ ਕੇ ਆਉਂਦਾ ਹੈਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।